ਗਲਤੀ ਕਰੂਗਾ ਜਾਂ ਜਿਹੜਾ ਗਲਤੀ ਕਰ ਰਿਹਾ ਨੋਟਿਸ ਨਹੀਂ ਜਾਊਗਾ ਕੱਢ ਕੇ ਬਾਹਰ ਮਾਰਾਂਗੇ ਜਿਵੇਂ ਆਪ ਦਾ ਕੰਮ ਚਲਾਉਣਾ ਉਹ ਇਕੱਲਾ ਬਿਨੇ ਨ ਪੰਜੇ ਦਾ ਨਿਸ਼ਾਨ ਲਾ ਕੇ ਚਲਾ ਲੇ ਬਿਨਾ ਕਾਂਗਰਸ ਦੇ ਪਲੇਟਫਾਰਮ ਤੋਂ ਚਲਾ ਲੇ ਦਿਖੋ ਜੀ ਲੋਕ ਸਭਾ ਦੀ ਐਕਸਟੈਂਡਡ ਮੀਟਿੰਗ ਹੈ ਇਹਦੇ ਵਿੱਚ तमाम ਸਾਡੇ ਕਾਂਗਰਸ ਪਾਰਟੀ ਦੇ ਜਿਹੜੇ ਪਹਿਲੀ ਕਤਾਰ ਦੇ ਵਰਕਰ ਸਾਥੀ ਨੇ ਉਹ ਅੱਜ ਇੱਥੇ ਪਹੁੰਚੇ ਨੇ ਉਲੀ ਚਰਚਾ ਇਹਦੇ ਤੇ ਆਪਣਾ ਆਪਣਾ ਵਿਚਾਰ ਰੱਖਣਗੇ ਉਸ ਤੋਂ ਬਾਅਦ ਵਿਸ਼ਾ ਨਿਰਦੇਸ਼ ਸਾਡੇ ਜਿਹੜੇ ਇਨਚਾਰਜ ਆ ਉਹ ਦੇਣਗੇ ਕਿ ਆਉਣ ਵਾਲੇ ਸਮੇਂ 'ਚ ਅਸੀਂ ਕਿਸ ਪ੍ਰਕਾਰ ਅਸੀਂ ਲੋਕ ਸਭਾ ਦੀਆਂ ਚੋਣਾਂ ਦੀ ਤਿਆਰੀ ਕਰਦੇ ਹਾਂ ਔਰ ਕਿਸ ਪ੍ਰਕਾਰ ਅਸੀਂ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਦੇ ਹਾਂ ਸੋ ਇਹ ਦੋ ਲੋਕ ਸਭਾ ਦੀ ਅੱਜ ਮੀਟਿੰਗ ਹੈ ਇਸ ਬਾਅਦ ਸੰਗਰੂ ਰੱਖੀ ਹੈ ਫਿਰ ਕੱਲ ਨੂੰ ਜਲੰਧਰ ਤੇ ਹਸ਼ਿਆਰਪੁਰ ਹੈ ਫਿਰ ਬਰਸੋਂ ਅਨੰਦਪੁਰ ਸਾਹਿਬ ਤੇ ਰੋਪੜਾ 6 ਲੋਕ ਸਭਾ ਇਸੇ ਤਰ੍ਹਾਂ ਅਸੀਂ ਕਰ ਰਹੇ ਹਾਂ ਸੋ ਲੋਕਾਂ ਦੀ ਗੱਲਬਾਤ ਪਤਾ ਲੱਗੇਗੀ ਨੀਚਲੇ ਸਤਰ ਦਾ ਜਿਹੜਾ ਪਹਿਲੀ ਕਤਾਰ ਦਾ ਵਰਕਰ ਆ ਉਹ 올 ਇੰਡੀਆ ਜਿਹੜਾ ਇਨਚਾਰਜ ਹੈ ਉਹਨੂੰ ਪਹਿਲੀ ਵਾਰ ਹੀ ਮਿਲੇਗਾ ਦਰੋਪਾਨ ਜੀ ਪਹੁੰਚੀਆ ਪਰ ਮਾਜਰਾ ਲੋਕਾਂ ਨਾਲ ਦੀ ਗੱਲ ਕਰੀਏ ਤਾਂ ਨਵਜੋਤ ਸਿੰਘ ਸਿੱਧੂ ਨੇ ਹਾਜ਼ਰ ਹੋਏ ਕਿ ਕਾਰਨ ਕੀ ਯਾਰ ਮੇਰੀ ਤੁਹਾਨੂੰ ਬੇਨਤੀ ਹੈ ਨਵਜੋਤ ਸਿੰਘ ਸਿੱਧੂ ਪਟਿਆਲੇ ਦੇ ਆ ਮੂਰੀ ਤੇ ਤੁਸੀਂ ਜੇ ਅੰਮ੍ਰਿਤਸਰ ਜਾਂਦੇ ਉੱਥੇ ਵੀ ਇਹ ਗੱਲ ਪੁੱਛ ਲੈਣੇ ਉਹ ਅੰਮ੍ਰਿਤਸਰ ਉਹ ਜਦ ਮੇਰੇ ਨਾਲ ਸੀਗੇ ਕਿ ਸਾਰੇ ਲੀਡਰ ਇੱਕ ਥਾਂ ਤੇ ਪਹੁੰਚ ਦੇਣੀ ਹੈ ਬਾਕੀ ਇਹ ਪਟਿਆਲੇ ਵਾਲੇ ਸਾਰੇ ਲੀਡਰ ਪਹੁੰਚੇ ਪਰ ਪਟਿਆਲੇ ਵਾਲਾ ਕਿੱਥੇ ਜਾਊਗਾ ਜਿਵੇਂ ਉਹ ਕਿਤੇ ਰੈਲੀ ਕਰ ਰਹੇ ਤੇ ਉੱਥੇ ਤਾਂ ਬਰਸਦੇ ਹੋਰ ਲੀਡਰ ਜਾ ਰਹੇ ਉਹਨਾਂ ਨੋਟਿਸ ਹੋ ਰਹੇ ਹੈ ਬਾਈ ਜਿਹੜਾ ਜਿਹੜਾ ਗਲਤੀ ਕਰੂਗਾ ਜਾਂ ਜਿਹੜਾ ਗਲਤੀ ਕਰ ਰਿਹਾ ਨੋਟਿਸ ਨਹੀਂ ਜਾਊਗਾ ਕੱਢ ਕੇ ਬਾਹਰ ਮਾਰਾਂਗੇ ਜਿਹੜਾ ਜਿਹੜਾ ਵੀ ਪਾਰਟੀ ਚ ਖਰਾਬੀ ਕਰੂਗਾ ਉਹਨੂੰ ਕੇਵਲ ਨੋਟਿਸ ਨਹੀਂ ਜਾਊਗਾ ਬਾਹਰ ਵੀ ਕੱਢਾਂਗੇ ਇਛਤਾਬ ਨੇ ਉਹਨਾਂ ਲੀਟਰ ਨੂੰ ਵੀ ਇਹ ਜਿਹੜੇ ਐਵਰੀਬਡੀ ਇਹ ਮੈਨੂੰ ਵੀ ਇਛਤਾਬ ਦੀ ਅਗਰ ਮੈਂ ਕੁਝ ਗਲਤ ਕਰਾਂਗਾ ਪਾਰਟੀ ਤੋਂ ਵੱਡਾ ਕੋਈ ਨਹੀਂ ਹੈ ਜਿਹਨੇ ਆਪਦਾ ਕੰਮ ਚਲਾਉਣਾ ਉਹ ਇਕੱਲਾ ਬਿਨੇ ਨ ਪੰਜੇ ਦਾ ਨਿਸ਼ਾਨ ਲਾ ਕੇ ਚਲਾ ਲੇ ਬਿਨਾ ਕਾਂਗਰਸ ਦੇ ਪਲੇਟਫਾਰਮ ਤੋਂ ਚਲਾ ਲੇ ਕਿਸੇ ਨੇ ਵੀ ਚਲਾਉਣਾ ਸੋ ਕਾਂਗਰਸ ਦੀ ਖਰਗੇ ਸਾਹਿਬ ਨੇ ਹਦੇਸ਼ ਦਿੱਤੇ ਆ ਵੀ ਜਿੰਨਾ ਜ਼ਿਕਰ ਬੰਦਾ ਕਾਂਗਰਸ ਦਾ ਉਹ ਆਪਣੇ ਨਿੱਜੀ ਵਿਚਾਰ ਨਹੀਂ ਰੱਖ ਸਕਦਾ ਦੇ ਨਿੱਜੀ ਵਿਚਾਰ ਰੱਖਣੇ ਆ ਕਿਸੇ ਵਿਅਕਤੀ ਨੇ ਤਾਂ ਇਕੱਲਾ ਮੰਚ ਤੇ ਚੜ ਕੇ ਆਦੇ ਨਿੱਜੀ ਵਿਚਾਰ ਰੱਖਦੇ ਪਾਰਟੀ ਤੋਂ ਪਾਸੇ ਹੋ ਕੇ ਮੈਂ ਕਿਦਾਂ ਮੇਰੇ ਮਨ ਚ ਕਈ ਵਿਚਾਰ ਨੇ ਤੁਹਾਡੇ ਪ੍ਰਤੀਨਿਧ ਪਰ ਮੈਂ ਬਤੌਰ ਪ੍ਰਧਾਨ ਪਲੈਟਫਾਰਮ ਤੇ ਹੀ ਗੱਲ ਕਰ ਸਕਦਾ ਹਾਂ ਅੰਦਰ ਬੈਠ ਕੇ ਆਪਦੇ ਨਿੱਜੀ ਵਿਚਾਰਾਂ ਨੂੰ ਖਰਗੇ ਸਾਹਿਬ ਕੋਲੇ ਦੱਸ ਸਕਦਾ ਲੱਗਦਾ ਯਾਰ ਫੈਸਲਾ ਕੋਈ ਰਹਿ ਗਿਆ ਪਰਨੀਤ ਕੌਰ ਜੀ ਨੂੰ ਸਸਪੈਂਡ ਕੀਤਾ ਪਿਆ ਸਸਪੈਂਡ ਤੇ ਕੱਢਣ ਚ ਕੋਈ ਫਰਕ ਹੁੰਦਾ ਆਲਰੇਡੀ ਫੈਸਲਾ ਹੈਗਾ ਬਹੁਤ ਸਰਕਾਰਯੋਗ ਨੇ ਪ੍ਰਨੀਤ ਕੌਰ ਜੀ ਤੁਸੀਂ ਜੋ ਪੁੱਛਣਾ ਚਾਹੁੰਦੇ ਹੋ ਪ੍ਰਨੀਤ ਕੌਰ ਜੀ ਪਟਿਆਲਾ ਦੀ ਉਮੀਦਵਾਰ ਨਹੀਂ ਹੋਣਗੇ ਜੀ ਅਗਲਾ ਕੌਣ ਹੋ ਸਕਦਾ ਹੈ ਇਹ ਤਾਂ ਇਹ ਤਾਂ ਸੈਂਟਰ ਤੋਂ ਦਿੱਲੀ ਵਾਲਿਆਂ ਨੇ ਫੈਸਲਾ ਕਰਨਾ ਹੈ ਕਿ ਆਹ ਚਾਦੀ ਉਹ ਗੱਠ ਜੋੜ ਦੀ ਜਿਹੜਾ ਗੱਲ ਹੋਏਗੀ ਤੁਹਾਨੂੰ ਦੱਸਾਂ